ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਅੱਜ ਮੈਂ ਆਪਣੀਆਂ ਭੈਣਾਂ ਵਾਸਤੇ ਇੱਕ ਸਿਰਮ ਤੇ ਇੱਕ ਪੈਕ, ਸਕਰੱਬ, ਤਿੰਨੋਂ ਚੀਜ਼ਾਂ ਲੈ ਕੇ ਆਈ ਹਾਂ, ਜਿਨ੍ਹਾਂ ਮੇਰੀਆਂ ਭੈਣਾਂ ਦੀ ਸਕਿਨ ਦੇ ਉੱਪਰ ਬਹੁਤ ਹੀ ਪਿਗਮੈਂਟੇਸ਼ਨ ਨੇ ਤਾਂ ਰਿੰਕਲ ਨੇ, ਬਹੁਤ ਡਾਰਕਨੈਸ ਸਕਿਨ, ਬਹੁਤ ਅਨਈਵਨ ਸਕਿਨ ਹੈ, ਜਿਵੇਂ ਕਿਤੇ ਕਾਲੀ ਹੈ, ਕਿਤੇ ਗੋਰੀ ਹੈ, ਮਤਲਬ ਅਨਈਵਨ ਸਕਿਨ ਹੈ, ਉਸ ਨੂੰ ਈਵਨ ਕਰ ਦੇਗੀ। ਬਹੁਤ ਹੀ ਵਧੀਆ ਮੈਂ ਪੈਕ, ਸਕਰੱਬ ਤੇ ਸਿਰਮ ਦੱਸਾਂਗੀ। ਤੁਸੀਂ ਧਿਆਨ ਨਾਲ ਇਹ ਵੀਡੀਓ ਦੇਖਿਓ ਕਿ ਸਿਰਮ ਅਸੀਂ ਕਿਵੇਂ ਬਣਾਉਣਾ ਆ ਤੇ ਪੈਕ ਨੂੰ ਅਸੀਂ ਕਿਵੇਂ ਲਗਾਉਣਾ ਤੇ ਕਿਵੇਂ ਉਤਾਰਨਾ ਆ। ਸਕਿਪ ਨਾ ਕਰਿਆ ਕਰੋ ਤੁਸੀਂ ਵੀਡੀਓ ਨੂੰ, ਫਿਰ ਪਤਾ ਨਹੀਂ ਚੱਲਦਾ ਕਿ ਕਿੰਨੀ ਦੇਰ ਅਸੀਂ ਪੈਕ ਲਗਾਉਣਾ ਆ ਤੇ ਕਿਵੇਂ ਉਤਾਰਨਾ ਆ। ਤੇ ਸਕਿਨ ਦੇ ਉੱਪਰ ਗਲੋ ਵੀ ਬਹੁਤ ਹੀ ਆਵੇਗਾ ਤੇ ਪਿਗਮੈਂਟੇਸ਼ਨ ਵਾਸਤੇ ਤਾਂ ਬਿਲਕੁਲ ਬੈਸਟ ਹੈ ਇਹ ਰੈਮਡੀ। ਆਜੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਕਿਸ ਚੀਜ਼ ਦਾ ਪੈਕ, ਸਕਰੱਬ ਤੇ ਸਿਰਮ ਬਣਾਉਣਾ ਆ। ਹਾਂਜੀ, ਇਹ ਹੈ ਜੀ ਮੁਲੱਠੀ ਪਾਊਡਰ। ਆ ਦੇਖੋ ਤੁਸੀਂ, ਪਾਊਡਰ ਵੀ ਮਿਲ ਜਾਂਦਾ ਆ, ਤੁਸੀਂ ਪਾਊਡਰ ਲੈ ਸਕਦੇ ਜੀ ਜਾਂ ਤੁਸੀਂ ਘਰ ਵਿੱਚ ਵੀ ਪੀਸ ਕੇ ਚੰਗੀ ਤਰ੍ਹਾਂ ਇਹਨੂੰ ਫਾਈਨ ਪਾਊਡਰ ਤਿਆਰ ਕਰਨਾ ਆ। ਦੇਖੋ ਜੀ, ਫਾਈਨ ਪਾਊਡਰ ਹੈ, ਫਾਈਨ ਪਾਊਡਰ ਤਿਆਰ ਕਰਨਾ ਤੁਸੀਂ ਇਸ ਦਾ। ਜੇ ਥੋੜਾ ਦਰਦਰਾ ਰਹਿ ਗਿਆ, ਉਹ ਸਕਰੱਬ ਦਾ ਕੰਮ ਕਰੇਗਾ। ਜੇ ਥੋੜਾ ਫਾਈਨ ਪਾਊਡਰ ਬਣ ਗਿਆ ਨਾ, ਤੇ ਫਿਰ ਉਹ ਪੈਕ ਦਾ ਕੰਮ ਕਰੇਗਾ। ਅਸੀਂ ਹੁਣ ਦੋਨੇ ਚੀਜ਼ਾਂ ਇਕੱਠੀਆਂ ਹੀ ਬਣਾਵਾਂਗੇ, ਸਕਰੱਬ ਔਰ ਅਤੇ ਪੈਕ। ਤੁਸੀਂ ਬੋਲ ਲੈ ਲਓ ਇੱਕ, ਇਹਦੇ ਵਿੱਚ ਅਸੀਂ ਪਾਵਾਂਗੇ ਕਰਡ ਲਿਆ ਹੋਇਆ ਮੈਂ, ਦਹੀਂ ਪਾਓ। ਬਹੁਤ ਹੀ ਵਧੀਆ ਪੈਕ ਤੇ ਸਕਰੱਬ 2 ਇਨ 1 ਹੈ ਜੀ। ਬਹੁਤ ਵਧੀਆ ਰਿਜ਼ਲਟ ਆਵੇਗਾ। ਇਹ ਪਿਗਮੈਂਟੇਸ਼ਨ ਨੂੰ ਤਾਂ ਬਿਲਕੁਲ ਹੀ ਰਿਮੂਵ ਕਰ ਦਿੰਦਾ ਆ। ਅਸੀਂ ਮੁਲੱਠੀ ਪਾਊਡਰ ਪਾ ਲਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਗ੍ਰਾਮ ਫਲਾਰ, ਬੇਸਨ। ਤਿੰਨੋਂ ਚੀਜ਼ਾਂ ਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ। ਬੇਸਨ ਦਾ ਤੇ ਤੁਹਾਨੂੰ ਪਤਾ ਹੀ ਹੈ ਸਕਿਨ ਨੂੰ ਕਿੰਨਾ ਨਿਖਾਰ ਆਉਂਦਾ ਤੇ ਬੇਸਨ ਦੇ ਨਾਲ, ਤੇ ਮੁਲੱਠੀ ਦਾ ਵੀ ਤੁਹਾਨੂੰ ਪਤਾ ਹੈ ਕਿ ਪਿਗਮੈਂਟੇਸ਼ਨ, ਛਾਈਆਂ ਵਗੈਰਾ ਜਿਵੇਂ ਬਹੁਤ ਹੀ ਰੰਗਤ ਨੂੰ ਨਿਖਾਰ ਦਿੰਦਾ ਆ, ਫੇਅਰ ਕਰਦਾ ਤੁਹਾਡੀ ਸਕਿਨ ਨੂੰ ਮੁਲੱਠੀ ਪਾਊਡਰ। ਘਰ ਵਿੱਚ ਲਿਆ ਕੇ ਤੁਸੀਂ ਇਹਦਾ ਪਾਊਡਰ ਬਣਾ ਕੇ ਰੱਖੋ ਜਾਂ ਪਾਊਡਰ ਵੀ ਮਿਲ ਜਾਂਦਾ, ਉਹੀ ਲਿਆ ਕੇ ਰੱਖ ਲਓ, ਕਿਸੇ ਡਿੱਬੀ ਵਿੱਚ ਸਟੋਰ ਕਰਕੇ ਰੱਖ ਲਓ ਤੁਸੀਂ। ਜਿਵੇਂ ਤੁਹਾਡਾ ਦਿਲ ਕਰਦਾ ਆ ਕਿ ਅਸੀਂ ਇਹ ਪੈਕ ਲਗਾਉਣਾ, ਤੁਰੰਤ ਕੱਢਿਆ, ਓਨਾ ਕੁ ਹੀ ਬਣਾਉਣਾ ਜਿੰਨਾ ਕੁ ਤੁਸੀਂ ਲਗਾਉਣਾ ਆ ਫੇਸ ਦੇ ਉੱਪਰ ਤੇ ਨੈਕ ਦੇ ਉੱਪਰ। ਨੈਕ ਨੂੰ ਵੀ ਹੀ ਨਾਲ ਲਗਾਉਣਾ ਆ, ਫੇਸ ਇਕੱਲੇ ਨੂੰ ਨਹੀਂ ਲਗਾ ਦੇਣਾ। ਆ ਦੇਖੋ ਜੀ, ਇਵੇਂ ਹੋ ਗਿਆ। ਹੁਣ ਅਸੀਂ ਪਾਵਾਂਗੇ ਜੀ ਪੀਸੀ ਹੋਈ ਚੀਨੀ ਰੱਖੀ ਮੈਂ, ਸ਼ੂਗਰ ਪਾਤੀ। ਇਹ ਸਕਰੱਬ ਦਾ ਕੰਮ ਕਰੇਗੀ। ਬਹੁਤ ਵਧੀਆ ਰਿਜ਼ਲਟ ਆਵੇਗਾ ਇਹਦੇ ਨਾਲ। ਪੀਸੀ ਹੋਈ ਚੀਨੀ ਪਾਣੀ ਤੁਸੀਂ, ਮੋਟੀ ਨਹੀਂ ਪਾਣੀ, ਪੀਹ ਕੇ ਰੱਖ ਲਓ ਤੁਸੀਂ। ਦਰਦਰੀ ਜਿਹੀ ਹੋਣੀ ਚਾਹੀਦੀ, ਬਹੁਤਾ ਮਤਲਬ ਪਾਊਡਰ ਫਾਰਮ ਵਿੱਚ ਨਹੀਂ ਹੋਣੀ ਚਾਹੀਦੀ ਕਿ ਤੁਸੀਂ ਫਾਈਨ ਪਾਊਡਰ ਨਹੀਂ ਬਣਾ ਲੈਣਾ। ਦਰਦਰੀ ਜਿਹੀ ਬਣਾਉਣੀ ਹੈ ਕਿ ਥੋੜਾ ਸਕਰੱਬ ਦਾ ਕੰਮ ਕਰੇ।
ਹਾਂਜੀ, ਇਹ ਤਿਆਰ ਹੋ ਗਿਆ। ਦੇਖੋ ਕਿੰਨਾ ਵਧੀਆ ਸਾਡਾ ਪੈਕ ਤੇ ਸਕਰੱਬ ਦੋਨੋਂ ਚੀਜ਼ਾਂ ਹੀ ਤਿਆਰ ਹੋ ਗਈਆਂ। ਤੁਸੀਂ ਚਾਹੋ ਇਹਦੇ ਵਿੱਚ ਤੁਸੀਂ ਹਨੀ ਵੀ ਐਡ ਕਰ ਸਕਦੇ ਜੇ। ਤੁਹਾਡੀ ਸਕਿਨ ਨੂੰ ਬਹੁਤ ਹੀ ਹਾਈਡਰੇਟ ਬਣਾਵੇਗਾ, ਰਿੰਕਲ ਰਿਮੂਵ ਕਰੇਗਾ ਹਨੀ। ਪਰ ਮੈਂ ਨਹੀਂ, ਮੈਂ ਦਹੀਂ ਪਾਇਆ ਵਾ। ਤੁਹਾਡੀ ਸਕਿਨ ਨੂੰ ਨਿਖਾਰੇਗਾ ਜੀ ਦਹੀਂ। ਹੁਣ ਅਸੀਂ ਤੁਹਾਨੂੰ ਦੱਸਦੇ ਕਿਵੇਂ ਲਗਾਉਣਾ। ਮੈਂ ਹੈਂਡ ਤੇ ਲਗਾ ਕੇ ਦੱਸ ਰਹੀ ਹਾਂ, ਤੁਸੀਂ ਆਪਣੇ ਫੇਸ ਤੇ ਲਗਾਉਣਾ ਆ। ਮੈਂ ਹੈਂਡ ਤੇ ਦੱਸਾਂਗੀ, ਤੁਸੀਂ ਫੇਸ ਨੂੰ ਪਹਿਲਾਂ ਚੰਗੀ ਤਰ੍ਹਾਂ ਕਲੀਨ ਕਰਨਾ ਆ, ਫਿਰ ਤੁਸੀਂ ਇਹ ਸਟੈਪ ਕਰਨਾ ਆ। ਚੰਗੀ ਤਰ੍ਹਾਂ ਪਹਿਲਾਂ ਕਲੀਨ ਕਰਨਾ ਫੇਸ ਨੂੰ ਚੰਗੀ ਤਰ੍ਹਾਂ। ਪਹਿਲਾਂ ਅਸੀਂ 2 ਮਿੰਟ ਇਹਦੀ ਮਸਾਜ ਕਰਾਂਗੇ ਸੌਫਟ ਹੱਥਾਂ ਦੇ ਨਾਲ। ਬਹੁਤਾ ਰਗੜ ਰਗੜੀ ਨਹੀਂ ਕਰਨੀ ਤੁਸੀਂ, ਸਕਿਨ ਨਹੀਂ ਖਰਾਬ ਕਰਨੀ ਆਪਣੀ। ਸੌਫਟ ਹੱਥਾਂ ਦੇ ਨਾਲ ਅਸੀਂ ਮਸਾਜ ਕਰਨੀ ਪਹਿਲਾਂ ਇਹਦੀ 2 ਮਿੰਟ ਵਾਸਤੇ। ਦੇਖਿਓ, ਤੁਹਾਡੀ ਸਕਿਨ ਤੋਂ ਜੋ ਪਿਗਮੈਂਟੇਸ਼ਨ ਹੈ ਨਾ, ਡਾਰਕ ਹੈ ਸਕਿਨ, ਬਿਲਕੁਲ ਫੇਅਰ ਹੋ ਜਾਏਗੀ, ਪਿਗਮੈਂਟੇਸ਼ਨ ਵੀ ਰਿਮੂਵ ਹੋ ਜਾਏਗੀ, ਸਕਿਨ ਟਾਈਟ ਵੀ ਕਰੇਗਾ ਇਹ। ਦਹੀਂ ਤਾਂ ਤੁਹਾਨੂੰ ਪਤਾ ਸਕਿਨ ਨੂੰ ਨਿਖਾਰਦਾ ਹੈ, ਬੇਸਨ ਵੀ, ਮੁਲੱਠੀ ਪਾਊਡਰ ਪਿਗਮੈਂਟੇਸ਼ਨ ਦੇ ਬਹੁਤ ਵਧੀਆ ਵਰਕ ਕਰਦਾ ਆ। ਹਰ ਇੱਕ ਚੀਜ਼ ਲਿਆ ਕੇ ਤੁਸੀਂ ਘਰ ਵਿੱਚ ਰੱਖੋ, ਸਾਰੀਆਂ ਘਰ ਦੀਆਂ ਹੀ ਚੀਜ਼ਾਂ ਨੇ, ਨੈਚੁਰਲ ਚੀਜ਼ਾਂ ਨੇ, ਬਾਹਰੋਂ ਕੋਈ ਚੀਜ਼ ਨਹੀਂ ਅਸੀਂ ਮਤਲਬ ਲਿਆਂਦੀ, ਕੋਈ ਕੈਮੀਕਲ ਵਾਲੀਆਂ ਚੀਜ਼ਾਂ ਨਹੀਂ ਆ, ਕੋਈ ਨੁਕਸਾਨ ਨਹੀਂ ਇਸ ਦਾ। ਵੀਕ ਦੇ ਵਿੱਚ ਦੋ ਵਾਰ ਤੁਸੀਂ ਇਹ ਕਰ ਲਿਆ ਕਰੋ। ਸ਼ਾਮ ਨੂੰ ਜ਼ਿਆਦਾ ਰਿਜ਼ਲਟ ਆਉਂਦਾ ਜੀ, ਸ਼ਾਮ ਨੂੰ ਕਰਿਆ ਕਰੋ ਤੁਸੀਂ। ਸਾਡੀ ਸਕਿਨ ਨੂੰ ਰੈਸਟ ਮਿਲ ਜਾਂਦੀ, ਰਾਤ ਅਸੀਂ ਸੌਂ ਜਾਂਦੇ ਜਿਵੇਂ। ਕੋਈ ਨਾ ਕੋਈ ਪੈਕ ਲਗਾਉਂਦੇ ਰਹੀਏ, ਸਕਿਨ ਟਾਈਟ ਹੋ ਜਾਂਦੀ ਆ ਤੇ ਸਕਿਨ ਨੂੰ ਗਲੋ ਵੀ ਬਹੁਤ ਹੀ ਕਰਦੀ ਹੈ ਪੈਕ ਲਗਾਉਣ ਦੇ ਨਾਲ। ਹਾਂਜੀ, ਐਵੇਂ 2 ਮਿੰਟ ਤੁਸੀਂ ਮਸਾਜ ਕਰ ਲਈ, ਫਿਰ ਅਸੀਂ ਇਹਦੇ ਉੱਪਰ ਲਗਾ ਕੇ ਇਹਨੂੰ ਛੱਡ ਦਾਂਗੇ। ਰੈਸਟ ਕਰ ਲਓ 15 ਮਿੰਟ, ਤੁਸੀਂ ਇਹਨੂੰ ਲਗਾ ਕੇ ਛੱਡ ਦਿਓ। ਤੁਸੀਂ ਗੱਲਾਂ ਬਾਤਾਂ ਨਹੀਂ ਕਰਨੀਆਂ, ਰਿੰਕਲ ਵਗੈਰਾ ਪੈਣ ਲੱਗ ਪੈਣਗੇ, ਸਕਿਨ ਖਿੱਚੇਗੀ, ਫਿਰ ਰਿੰਕਲ ਪੈਣਗੇ। ਤੁਸੀਂ ਇਹਨੂੰ 15 ਮਿੰਟ ਲਗਾ ਕੇ ਇਹਨੂੰ ਛੱਡ ਦਿਓ। 15 ਮਿੰਟ ਬਾਅਦ ਤੁਸੀਂ ਇਸ ਨੂੰ ਵਾਸ਼ ਕਰਨਾ ਹੈ, ਡਰਾਈ ਹੋ ਜਾਏਗਾ ਤੇ ਫਿਰ ਠੰਡੇ ਪਾਣੀ ਨਾਲ ਆਪਣਾ ਫੇਸ ਨੂੰ ਵਾਸ਼ ਕਰ ਲਓ। ਫਿਰ ਮੈਂ 15 ਮਿੰਟ ਬਾਅਦ ਤੁਹਾਨੂੰ ਮਿਲਦੀ ਹਾਂ ਜੀ, ਵਾਸ਼ ਕਰਕੇ ਆਪਣੇ ਹੈਂਡ ਨੂੰ। ਹਾਂਜੀ ਜੀ, ਮੈਂ ਆਪਣਾ ਹੈਂਡ ਨੂੰ ਵਾਸ਼ ਕਰ ਲਿਆ ਜੀ, ਦੇਖ ਲਓ ਰਿਜ਼ਲਟ ਆ। ਮੈਂ ਆਪਣੇ ਹੈਂਡ ਦੇ ਉੱਪਰ ਕੁਝ ਨਹੀਂ ਲਗਾਇਆ, ਦੇਖ ਲਓ। ਇਸ ਹੈਂਡ ਤੇ ਮੈਂ ਸਕਰੱਬ ਕੀਤਾ, ਪੈਕ ਲਗਾਇਆ 15 ਮਿੰਟ, ਰਿਜ਼ਲਟ ਦੇਖ ਲਓ ਦੋਨਾਂ ਹੱਥਾਂ ਦਾ। ਦੇਖ ਲਓ, ਕੁਝ ਨਹੀਂ ਲੱਗਾ ਹੈਗਾ ਹੈਂਡ ਦੇ ਉੱਪਰ। ਆ ਦੇਖੋ, ਇਸ ਹੈਂਡ ਤੇ ਮੈਂ ਕੁਝ ਨਹੀਂ ਕੀਤਾ ਹੈਗਾ, ਇਸ ਹੈਂਡ ਤੇ ਕੀਤਾ ਹੈਗਾ। ਦੇਖ ਲਓ ਰਿਜ਼ਲਟ ਕਿੰਨਾ ਵਧੀਆ ਆਇਆ, ਦੋਨਾਂ ਹੱਥਾਂ ਦੇ ਵਿੱਚ ਕਿੰਨਾ ਫਰਕ ਹੈਗਾ।
ਬਹੁਤ ਵਧੀਆ ਰਿਜ਼ਲਟ ਆਵੇਗਾ ਜੀ। ਤੁਸੀਂ ਇਹ ਪੈਕ ਸਕਰੱਬ ਕਰਨਾ ਆ, ਵੀਕ ਦੇ ਵਿੱਚ ਦੋ ਵਾਰ ਕਰਨਾ ਆ ਤੇ 15 ਮਿੰਟ ਲਗਾ ਕੇ 2 ਮਿੰਟ ਪਹਿਲਾਂ ਮਸਾਜ ਕਰਿਓ, ਕਿਉਂਕਿ ਉਹ ਸਕਰੱਬ ਹੋ ਜਾਏਗਾ, ਫਿਰ ਤੁਸੀਂ ਉੱਪਰ ਹੀ ਪੈਕ ਲਗਾ ਦੇਣਾ ਵਾ। ਪਹਿਲਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ, ਕੋਈ ਮੇਕਅਪ ਵਗੈਰਾ ਨਹੀਂ ਲੱਗਾ ਹੋਣਾ ਚਾਹੀਦਾ। ਇਹ ਨਾ ਹੋਏ ਕਿ ਤੁਹਾਡੇ ਮੇਕਅਪ ਲੱਗਾ ਹੋਵੇ, ਤੁਸੀਂ ਕਿਤਿਓਂ ਆਏ ਤੇ ਆਉਂਦਿਆਂ ਹੀ ਆਪਣਾ ਪੈਕ ਵਗੈਰਾ ਲਗਾਉਣ ਲੱਗ ਪਏ। ਪਹਿਲਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਿਓ, ਫਿਰ ਤੁਸੀਂ ਮੁਲੱਠੀ ਪਾਊਡਰ ਦਾ ਪੈਕ ਬਣਾ ਕੇ ਸਕਰੱਬ ਵਿਦ 2 ਇਨ 1 ਦੋਨੋਂ ਕੰਮ ਹੋ ਜਾਣਗੇ। ਫਿਰ ਹੁਣ ਮੈਂ ਤੁਹਾਨੂੰ ਦੱਸਦੀ ਅਸੀਂ ਇਸ ਤੋਂ ਬਾਅਦ ਕੀ ਕਰਾਂਗੇ। ਆਹ ਦੇਖੋ ਜੀ, ਇਹ ਹੈਗਾ ਮੁਲੱਠੀ ਸੀਰਮ। ਇਹ ਮੈਂ ਤਕਰੀਬਨ ਮੈਨੂੰ ਹੋ ਗਏ ਨੇ 15-20 ਦਿਨ ਇਸ ਨੂੰ ਮਤਲਬ ਲਗਾਉਂਦਿਆਂ, ਤੇ ਰਿਜ਼ਲਟ ਇੰਨਾ ਕੁ ਵਧੀਆ ਇਹਦਾ ਆਇਆ ਨਾ ਵੀ ਬਹੁਤ ਹੀ ਵਧੀਆ ਰਿਜ਼ਲਟ ਹੈ। ਆਹ ਦੇਖੋ, ਮੈਂ ਤੁਹਾਨੂੰ ਦਿਖਾਨੀ ਆ। ਇਹ ਮੁਲੱਠੀ ਦੀ ਸਟਿੱਕ ਮਿਲ ਜਾਂਦੀ ਨਾ ਜਿਵੇਂ, ਉਵੇਂ ਅਸੀਂ ਇਹਦੇ ਵਿੱਚ ਸਟਿੱਕ ਪਾਈ ਹੋਈ ਆ। ਮੈਂ ਥੋੜ੍ਹੀ ਛੋਟੀ ਸੀ ਤੇ ਮੈਂ ਦੋ ਪਾਤੀਆਂ, ਜੇ ਤੁਹਾਡੇ ਕੋਲ ਵੱਡੀ ਹੋਏਗੀ ਤਾਂ ਤੁਸੀਂ ਇੱਕ ਵੀ ਪਾ ਸਕਦੇ। ਆਹ ਦੇਖੋ, ਹੁਣ ਮੈਂ ਇਹਦੇ ਉੱਪਰ ਇੰਜ ਕਰਕੇ ਸਿਰਮ, ਇਹ ਮੈਂ ਤੁਹਾਨੂੰ ਦੱਸਦੀ ਕਿਵੇਂ ਬਣਾਉਣਾ ਆ ਤੇ ਰਿਜ਼ਲਟ ਇਹਦਾ ਬਹੁਤ ਹੀ ਵਧੀਆ ਰਿਜ਼ਲਟ ਆਣਾ ਹੈ ਇਸ ਸਿਰਮ ਦਾ। ਆਹ ਦੇਖੋ, ਦੇਖੋ ਜੀ ਕਿਵੇਂ ਗਲੋ ਕਰ ਰਿਹਾ ਨਾ ਸਾਡਾ ਹੈਂਡ, ਇਵੇਂ ਤੁਹਾਡਾ ਫੇਸ ਮਤਲਬ ਗਲੋ ਕਰੇਗਾ। ਬਹੁਤ ਹੀ ਵਧੀਆ ਰਿਜ਼ਲਟ ਆ ਜੀ ਇਹਦਾ। ਤੁਸੀਂ ਕੀ ਕਰਨਾ, ਇਹਨੂੰ ਕਿਵੇਂ ਬਣਾਉਣਾ ਆ, ਤੁਸੀਂ ਦੇਖ ਲਓ ਤੇ ਨੋਟ ਕਰ ਲਓ ਕਿ ਅਸੀਂ ਇਹ ਸਿਰਮ ਕਿਵੇਂ ਬਣਾਉਣਾ ਆ। ਤੁਹਾਡੀ ਇਹਦੇ ਨਾਲ ਪਿਗਮੈਂਟੇਸ਼ਨ ਹੈ ਫੇਸ ਦੇ ਉੱਪਰ, ਡਾਰਕਨੈਸ ਹੈ, ਪਿੰਪਲ ਐਕਨੇ ਦੇ ਨਿਸ਼ਾਨ ਰਹਿ ਗਏ ਨੇ, ਅਨਈਵਨ ਸਕਿਨ ਹੈ, ਤਾਂ ਬਿਲਕੁਲ ਠੀਕ ਹੋ ਜਾਣੀ ਹੈ। ਤੁਹਾਡੀ ਰਿੰਕਲ ਵੀ ਰਿਮੂਵ ਹੋ ਜਾਣੀ ਤੁਹਾਡੇ। ਜਿਵੇਂ ਕਈਆਂ ਦੀ ਉਮਰ ਅਜੇ ਜਿਵੇਂ ਮੰਨ ਲਓ 20 ਕੀ 25 ਹੈ, ਰਿੰਕਲ ਵਗੈਰਾ ਪੈਣ ਲੱਗ ਪਏ ਨਾ, ਉਹ ਇਹ ਸਿਰਮ ਬਣਾ ਕੇ ਰੱਖਣ ਤੇ ਸਕਰੱਬ ਵਿਦ ਪੈਕ ਤੇ ਸਿਰਮ, ਤਿੰਨੋਂ ਚੀਜ਼ਾਂ ਆਪਣੇ ਮਤਲਬ ਜਦੋਂ ਲਗਾਉਣੀਆਂ ਵਾ, ਤਿੰਨੋਂ ਚੀਜ਼ਾਂ ਹੀ ਲਗਾਉਣੀਆਂ। ਸਿਰਮ ਤਾਂ ਤੁਸੀਂ ਡੇਲੀ ਲਗਾਉਣਾ ਆ ਰਾਤ ਨੂੰ, ਰਾਤ ਨੂੰ ਲਗਾ ਲਿਆ ਕਰੋ। ਜੇ ਚਾਹੋ ਮਾਰਨਿੰਗ ਵੀ ਲਗਾ ਸਕਦੇ ਜੇ, ਇਹਦਾ ਕੋਈ ਨੁਕਸਾਨ ਨਹੀਂ, ਪਰ ਤੁਸੀਂ ਰਾਤ ਨੂੰ ਡੇਲੀ ਹੀ ਇਹਦੀ ਮਸਾਜ ਕਰਨੀ ਹੈ। 2 ਮਿੰਟ ਲਗਾ ਕੇ ਸੌਫਟ ਹੱਥਾਂ ਦੇ ਨਾਲ ਮਸਾਜ ਕਰਨੀ ਆ, ਨੀਚੇ ਨੂੰ ਮਸਾਜ ਨਹੀਂ ਕਰਨੀ, ਸਕਿਨ ਨੂੰ ਉੱਪਰ ਨੂੰ ਹੀ ਲੈ ਕੇ ਜਾਣਾ ਆ, ਨੀਚੇ ਨੂੰ ਨਹੀਂ ਲੈ ਕੇ ਜਾਣਾ। ਹੁਣ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ ਕਿ ਕਿਵੇਂ ਤੁਸੀਂ ਮਸਾਜ ਕਰੋ, ਤੁਸੀਂ ਵੀਡੀਓ ਦੇਖ ਸਕਦੇ ਜੇ ਮਸਾਜ ਵਾਲੀ, ਉਵੇਂ ਮਸਾਜ ਕਰਨੀ, ਨੀਚੇ ਨੂੰ ਸਕਿਨ ਨੂੰ ਨਹੀਂ ਖਿੱਚ ਕੇ ਲਿਆਉਣਾ, ਉੱਪਰ ਨੂੰ ਹੀ ਲੈ ਕੇ ਜਾਣਾ ਕਿ ਸਕਿਨ ਤੁਹਾਡੀ ਉੱਪਰ ਨੂੰ ਹੋ ਜੇ, ਟਾਈਟ ਹੋ ਜੇ। ਇਹ ਅਸੀਂ ਸਿਰਮ ਕਿਵੇਂ ਬਣਾਉਣਾ, ਇਹ ਜਿਵੇਂ ਸਟਿੱਕ ਮਿਲ ਜਾਂਦੀ ਨਾ, ਮੁਲੱਠੀ ਸਟਿੱਕ ਲੈ ਲਿਓ ਤੁਸੀਂ, ਸਟਿੱਕ ਮਿਲ ਜਾਣੀ ਹੈ। ਤੁਸੀਂ ਕੀ ਕਰਨਾ, ਕੋਕੋਨਟ ਆਇਲ 3 ਚਮਚੇ, ਜਿਵੇਂ 4 ਮੰਨ ਲਓ, ਜਿੰਨੇ ਦੇ ਵਿੱਚ ਮਤਲਬ ਸਟਿੱਕ ਤੁਹਾਡੀ ਡਿਪ ਹੋ ਜਾਵੇ ਚੰਗੀ ਤਰ੍ਹਾਂ, ਮਤਲਬ ਹੈ ਨਾ ਵਿੱਚ ਹੋ ਜਾਵੇ, ਉੱਪਰ ਨਾ ਰਹੇ। ਆ ਜਿਵੇਂ ਮੇਰੀ ਦੇਖੋ ਸਟਿੱਕਾਂ ਦੋਵੇਂ ਵਿੱਚ ਪਈਆਂ ਹੋਈਆਂ ਨੇ ਤੇਲ ਦੇ। ਤੇ ਓਲਿਵ ਆਇਲ ਮੈਂ ਕੀ ਕੀਤਾ, ਮੈਂ 4 ਚਮਚੇ ਪਾਏ ਸੀ ਕੋਕੋਨਟ ਆਇਲ ਦੇ ਤੇ 2 ਚਮਚੇ ਓਲਿਵ ਆਇਲ ਦੇ ਪਾਏ ਸੀ ਤੇ ਮੈਂ ਦੋ ਸਟਿੱਕਾਂ ਵਿੱਚ ਪਾ ਦਿੱਤੀਆਂ ਸੀ ਤੇ ਛੋਟੀਆਂ ਸੀ। ਤੁਸੀਂ ਜੇ ਵੱਡੀ ਸਟਿੱਕ ਮਿਲਦੀ, ਤੁਸੀਂ ਵੱਡੀ ਇੱਕ ਪਾ ਸਕਦੇ ਜੀ। ਇਹਨੂੰ ਫਿਰ ਮੈਂ 2-3 ਵਾਸਤੇ ਨਾ ਧੁੱਪ ਲਗਾ ਦਿੱਤੀ, ਧੁੱਪੇ ਰੱਖ ਦਿੱਤਾ ਸੀ। ਇਹ ਸਿਰਮ ਸਾਡਾ 3 ਦਿਨਾਂ ਦੇ ਵਿੱਚ ਹੀ ਆ ਦੇਖੋ ਕਿੱਡਾ ਵਧੀਆ ਬਣ ਕੇ ਤੇ ਤਿਆਰ ਹੋ ਗਿਆ।
ਕਿੰਨਾ ਸੋਹਣਾ ਇਹਦਾ ਕਲਰ ਆ ਗਿਆ ਵਾ। ਇਹਨੂੰ ਮੈਨੂੰ 15 ਦਿਨ ਹੋ ਗਏ ਆ ਯੂਜ਼ ਕਰਦੀ ਨੂੰ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਆ। ਤੁਸੀਂ ਲਗਾ ਕੇ ਦੇਖੋ ਆਪਣੇ ਫੇਸ ਦੇ ਉੱਪਰ, ਤੁਹਾਡੀ ਪਿਗਮੈਂਟੇਸ਼ਨ ਤੇ ਮਤਲਬ ਰਿੰਕਲ ਵਗੈਰਾ ਤਾਂ ਰਿਮੂਵ ਹੀ ਹੋ ਜਾਣੇ। ਜਿਵੇਂ ਨਿੱਕੇ ਨਿੱਕੇ ਜਿਨ੍ਹਾਂ ਦੇ ਅਜੇ ਸਟਾਰਟਿੰਗ ਹੋਈ ਨਾ ਰਿੰਕਲ, ਬਿਲਕੁਲ ਠੀਕ ਹੋ ਜਾਣੇ ਤੇ ਜਿਨ੍ਹਾਂ ਮੇਰੀਆਂ ਭੈਣਾਂ ਦੇ ਮਤਲਬ ਜ਼ਿਆਦਾ ਆ, ਉਹਨਾਂ ਦੇ ਵੀ ਥੋੜ੍ਹੇ ਥੋੜ੍ਹੇ ਰਿਮੂਵ ਹੋਣੇ ਸਟਾਰਟ ਹੋ ਜਾਣਗੇ, ਪਰ ਲਗਾਤਾਰ ਲਾਉਣ ਦੇ ਨਾਲ। ਇਹ ਨਹੀਂ ਕਿ ਤੁਸੀਂ ਅੱਜ ਲਗਾਇਆ ਤਾਂ ਸਵੇਰੇ ਤੁਹਾਡੇ ਰਿੰਕਲ ਠੀਕ ਹੋ ਜਾਣੇ, ਇਹ ਕੋਈ ਜਾਦੂ ਨਹੀਂ, ਪਰ ਇਹਨੂੰ ਲਗਾਤਾਰ ਲਗਾਓ ਤੁਸੀਂ। ਰੋਜ਼ ਰਾਤ ਨੂੰ ਇਹਦੀ ਮਸਾਜ ਕਰੋ ਸਿਰਮ ਦੀ। ਇਹ ਬਣਾ ਕੇ ਤੁਸੀਂ ਘਰ ਵਿੱਚ ਮੇਰੀਆਂ ਸਾਰੀਆਂ ਭੈਣਾਂ ਇਹ ਸਿਰਮ ਰੱਖੋ, ਮੁਲੱਠੀ ਸੀਰਮ ਤੇ ਪੈਕ ਤੇ ਸਕਰੱਬ। ਇਹ ਤੁਸੀਂ ਕਰਨਾ ਵੀਕ ਦੇ 2 ਦਿਨ ਕਰ ਲਿਓ ਤੇ ਇਹ ਤੁਸੀਂ ਡੇਲੀ ਲਗਾਉਣਾ ਹੈ ਸਿਰਮ। ਬਹੁਤ ਹੀ ਵਧੀਆ ਇਹਦਾ ਰਿਜ਼ਲਟ ਆਵੇਗਾ। ਤੁਸੀਂ ਲਗਾ ਕੇ ਦੇਖੋ ਖੁਦ, ਫਿਰ ਹੀ ਤੁਹਾਨੂੰ ਪਤਾ ਚੱਲੇਗਾ ਕਿ ਰਿਜ਼ਲਟ ਕਿੰਨਾ ਵਧੀਆ ਆਉਣਾ ਤੇ ਗਲੋ ਵੀ ਬਹੁਤ ਹੀ ਜ਼ਿਆਦਾ ਆਉਂਦਾ। ਤੁਹਾਨੂੰ ਆਪਣੇ ਆਪ ਵਿੱਚ ਹੀ ਫਰਕ ਦਿਖੇਗਾ। ਜਦੋਂ ਤੁਸੀਂ ਰਾਤ ਨੂੰ ਲਗਾਓਗੇ ਨਾ, ਫੇਸ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਕਲੀਨ ਕਰਕੇ ਫਿਰ ਤੁਸੀਂ ਇਹਨੂੰ ਥੋੜ੍ਹੇ ਜਿਹਾ ਇੱਕ ਦੋ ਡਰੋਪ ਲੈ ਲਈ ਇਹਦੀ ਤੇ ਆਪਣੇ ਫੇਸ ਦੇ ਉੱਪਰ ਮਸਾਜ ਕੀਤੀ ਤੇ ਸਵੇਰੇ ਤੁਹਾਨੂੰ ਆਪਣੇ ਆਪ ਦਿਖਣਾ ਕਿ ਕਿੰਨਾ ਗਲੋ ਤੇ ਪਿਗਮੈਂਟੇਸ਼ਨ ਲਾਈਟ ਹੋਣ ਡੈ ਪੈਣੀਆਂ ਤੁਹਾਡੀਆਂ, ਰਿਮੂਵ ਹੀ ਹੋ ਜਾਣੀਆਂ। ਫਿਰ ਲਗਾਤਾਰ ਜਿਵੇਂ ਇੱਕ ਮਹੀਨਾ ਤੁਸੀਂ ਲਗਾਉਂਦੇ ਰਹੇ ਨਾ, ਬਿਲਕੁਲ ਰਿਮੂਵ ਹੋ ਜਾਣੀਆਂ ਜੀ। ਤੇ ਬਹੁਤ ਵਧੀਆ ਇਹਨੂੰ ਸਿਰਮ ਨੂੰ ਬਣਾ ਕੇ ਰੱਖਣ ਮੇਰੀਆਂ ਸਾਰੀਆਂ ਭੈਣਾਂ। ਆਪਣੇ ਫੇਸ ਦੀ, ਆਪਣੇ ਹੇਅਰ ਦੀ ਕੇਅਰ ਕਰਨਾ, ਆਪਣਾ ਧਿਆਨ ਰੱਖਿਆ ਕਰੋ ਸਾਰੀਆਂ ਭੈਣਾਂ ਮੇਰੀਆਂ। ਘਰ ਦੇ ਕੰਮਾਂ ਦੇ ਨਾਲ ਨਾਲ ਆਪਣੇ ਫੇਸ ਦਾ ਵੀ ਧਿਆਨ ਰੱਖੋ। ਜੋ ਵੀ ਮੇਰੀ ਵੀਡੀਓ ਦੇਖ ਰਿਹਾ ਹੈ ਜੀ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਜੀ ਸਾਰਿਆਂ ਨੂੰ।